ਸੰਗਰੂਰ ਸ਼ਹਿਰ 'ਚ ਚੋਰਾਂ ਦੇ ਹੌਸਲੇ ਬੁਲੰਦ। ਚੋਰਾਂ ਨੇ ਸੰਗਰੂਰ ਦੀ ਨਾਮੀ ਮਾਰਕੀਟ ਕੋਲਾ ਪਾਰਕ ਨੂੰ ਨਿਸ਼ਾਨਾ ਬਣਾਇਆ। ਜੀ ਹਾਂ, ਮੋਬਾਈਲ ਸ਼ਾਪ ਦਾ ਜਿੰਦਾ ਪੱਟ ਕੇ ਚੋਰਾਂ ਨੇ ਚੋਰੀ ਲੈਪਟਾਪ ਕਰ ਲਏ, ਮੋਬਾਈਲ ਅਤੇ ਖਾਲੀ ਕਰ ਗਏ ਨੇ। ਦੱਸ ਦਈਏ, ਜਿਸ ਦੇ ਵਿੱਚ ਕੈਸ਼ ਵਾਲਾ ਗੱਲਾ ਸੀ, ਉਸ ਨੂੰ ਵੀ ਖਾਲੀ ਕਰ ਦਿੱਤਾ ਹੈ। ਦੁਕਾਨਦਾਰ ਨੇ ਬੜੇ ਆਸਾਂ ਨਾਲ ਜਿਹੜਾ ਕਿ ਕੰਮ ਸ਼ੁਰੂ ਕੀਤਾ ਸੀ, ਕਿਰਾਇਆ ਵੀ ਬੜੀ ਮੁਸ਼ਕਲ ਨਾਲ ਭਰਦਾ ਸੀ, ਪਰ ਨਿਰਦਈ ਚੋਰਾਂ ਨੇ ਦੁਕਾਨ ਤੋਂ 50% ਅਸੈਸਰੀ ਤੱਕ ਚੋਰੀ ਕਰ ਲਈ। ਚੋਰੀ ਤੋਂ ਬਾਅਦ ਦੁਕਾਨਦਾਰਾਂ ਨੇ ਪੁਲਿਸ ਉੱਪਰ ਗੁੱਸਾ ਕੱਢਿਆ, ਕਿਹਾ ਕਿ ਪੁਲਿਸ ਦੀ ਪੀਸੀਆਰ ਦੀ ਗੱਡੀ ਇਸ ਮਾਰਕੀਟ 'ਚ ਇੱਕ ਵੀ ਗੇੜਾ ਪਹਿਰੇਦਾਰ ਵਜੋਂ ਨਹੀਂ ਲਗਾਉਂਦੀ। ਹਾਲਾਂਕਿ ਇਹ ਮਾਰਕੀਟ ਸੰਗਰੂਰ ਦੀ ਸਭ ਤੋਂ ਮਸ਼ਹੂਰ ਮਾਰਕੀਟ 'ਚੋਂ ਇੱਕ ਹੈ। ਦੁਕਾਨਦਾਰਾਂ ਨੂੰ ਡਰ ਸਤਾ ਰਿਹਾ ਕਿ ਕੱਲ੍ਹ ਨੂੰ ਕੋਈ ਵੱਡੀ ਅਣਹੋਣੀ ਹੋ ਸਕਦੀ ਹੈ। ਪੁਲਿਸ ਨੇ ਮੁਕੱਦਮਾ ਦਰਜ ਕਰਕੇ ਚੋਰ ਟ੍ਰੇਸਿੰਗ ਤੇ ਲਗਾ ਦਿੱਤੇ, ਚੋਰਾਂ ਦੀ ਭਾਲ ਜਾਰੀ ਕਰ ਦਿੱਤੀ ਹੈ। ਚੋਰ ਫੜੇ ਜਾਣ ਤੋਂ ਬਾਅਦ ਹੀ ਜਿਹੜੀ ਕਿ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਵੇਗੀ।
ਸੀਸੀਟੀਵੀ ਦੇ ਵਿੱਚ ਵੀਰੇ ਸਾਫ਼ ਹੋ ਗਿਆ ਜੀ, ਬੰਦੇ ਦੀ ਫੋਟੋ ਵੀ ਆ ਗਈ ਆ, ਉਹ ਅਸੀਂ ਕਲੀਅਰ ਕਰਾਂਗੇ। ਤੇ ਆ ਸਾਰਾ ਕੁਝ ਹੀ ਖਾਲੀ ਕਰ ਗਏ ਨੇ, ਜਿਹੜਾ ਜਿਹੜਾ ਕੁਝ ਪਿਆ ਸੀ। ਜੇ ਇੱਥੇ ਪੈਸੇ ਪਏ ਸੀ, ਫੋਨ ਪਏ ਸੀ, ਲੈਪਟਾਪ ਪਿਆ ਸੀਗਾ, ਅਸੈਸਰੀ ਸੀ ਸਾਰੀ, ਇੱਧਰ ਅਸੈਸਰੀ ਪਈ ਸੀ, ਆਹ ਉਰੇ ਅਸੈਸਰੀ ਸੀ, ਆਹ ਸਾਰੀ ਖਾਲੀ ਕਰ ਗਏ ਜੀ। ਮਤਲਬ 50% ਅਸੈਸਰੀ ਸਾਰੀ ਲੈ ਚੁੱਕੇ ਨੇ ਜੀ ਉਹ।
ਕਿੰਨੀ ਕੁ ਅਮਾਉਂਟ ਦਾ ਸਮਾਨ ਹੋਣਾ ਤੁਹਾਡਾ ਜੀ?
ਤਕਰੀਬਨ ਵੈਸੇ ਤਾਂ ਅਸੀਂ ਐਸਟੀਮੇਟ ਲਾਇਆ ਨਹੀਂ, ਤਕਰੀਬਨ 4-5 ਲੱਖ ਰੁਪਏ ਦਾ ਹੋਊਗਾ ਜੀ।
ਸਰ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਤੇ
ਇਹ 1:30 ਵਜੇ, 1:30 ਵਜੇ ਆਏ ਨੇ ਜੀ ਉਹ, 1:59 ਮਿੰਟ ਤੇ ਉਹ ਨਿਕਲ ਗਏ ਉਰੋਂ।
ਠੀਕ ਹੈ, ਕਿੰਨੇ ਬੰਦੇ ਸੀਗੇ?
ਤਿੰਨ ਬੰਦੇ ਸੀਗੇ ਜੀ।
ਤੁਸੀਂ ਕਿੱਥੇ ਚੈੱਕ ਕੀਤਾ ਹੈ?
ਫੁਟੇਜ ਆ ਗਈ ਸਾਡੇ ਲਵੇ, ਸੀਸੀਟੀਵੀ ਫੁਟੇਜ ਨਿਕਲ ਆਈ।
ਤੁਸੀਂ ਸਮਝਦੇ ਨਹੀਂ ਵੀ ਕੋਲਾ ਪਾਰਕ ਪੋਸ਼ ਏਰੀਆ ਸ਼ਹਿਰ ਦੇ ਵਿੱਚ ਹੈ ਵੀ?
ਸਮਝਦੇ ਆਂ ਜੀ, ਤਾਂ ਹੀ ਤਾਂ ਉਰੇ ਦੁਕਾਨ ਲਈ ਬੈਠੇ ਆ, 20-20 ਹਜ਼ਾਰ ਰੁਪਏ ਰੈਂਟ ਭਰ ਰਹੇ ਆ, ਇਹੀ ਕਾਰਨ ਕਰਕੇ ਭਰ ਰਹੇ ਆ ਜੀ, ਵੀ ਪੌਸ਼ ਏਰੀਆ ਕਰਕੇ ਹੀ ਭਰ ਰਹੇ ਆ, ਵੀ ਹਾਂ ਚਲੋ ਵੀ ਸੇਫ ਏਰੀਆ। ਅਸੀਂ ਤਾਂ ਸਾਨੂੰ ਤਾਂ ਐਂ ਵੀ ਇੱਥੇ ਕੋਈ ਸਿਕਿਉਰਿਟੀ ਗਾਰਡ ਰੱਖਣ ਦੀ ਵੀ ਨੀ ਲੋੜ ਵੀ ਹਾਂ ਇਹਨੂੰ ਇੱਥੇ ਕੀ ਦਿੱਕਤ ਆਉਣੀ ਆ। ਨੀਅਰ ਬਾਈ ਐਕਸਿਸ ਬੈਂਕ ਆ, ਕੋਟਕ ਬੈਂਕ ਆ, ਹਰਮਨ ਹੋਟਲ ਆ, ਸਾਰੇ ਬੜੇ ਬੜੇ ਬ੍ਰਾਂਚਾਂ ਨੇ ਉਰੇ, ਵੀ ਫਿਰ ਵੀ ਆਹ ਜਗ੍ਹਾ ਤੇ ਇੱਥੇ ਆ ਕੇ ਚੋਰੀ ਹੋ ਰਹੀ ਹੈ ਜੀ। ਅਸੀਂ ਤਾਂ ਪੌਸ਼ ਏਰੀਆ ਸਮਝ ਕੇ ਹੀ ਬੈਠੇ ਆ ਵੀ ਹਾਂ ਵਧੀਆ ਏਰੀਆ 'ਚ ਬੈਠੇ ਆ। ਬੱਸ ਸਟੈਂਡ ਦੇ ਲਵੇ ਆ, ਥਾਣਾ ਚੌਂਕੀ ਲਵੇ ਪੈਂਦੀ ਆ, ਸਾਰਾ ਕੁਝ ਹੀ ਲਵੇ ਆ ਜੀ। ਜੇ ਹੁਣ ਉਹੀ ਗੱਲ ਕਰੀਏ ਵੀ ਅਸੀਂ ਵੀ ਸੇਫ ਨਹੀਂ ਹੈਗੇ, ਬਾਹਰ ਅੰਦਰ ਤਾਂ ਕੋਈ ਵੀ ਸੇਫ ਨਹੀਂ ਹੈਗਾ ਫਿਰ।
ਸੀਐਮ ਦੀ ਉਹ ਬੋਲਣਾ।
ਸੀਐਮ ਸਿਟੀ ਹੈ ਜੀ ਇਹ। ਸੀਐਮ ਸਿਟੀ ਦੇ ਵਿੱਚ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੌਸ਼ ਏਰੀਆ ਜੀ, ਮਤਲਬ 90% ਬੰਦੇ ਤਾਂ ਉਰੇ ਲੋਕਲ ਰੋਜ਼ ਦੀ ਰੋਜ਼ ਆਉਂਦੇ ਨੇ। ਸੰਗਰੂਰ ਦੇ ਰੋਜ਼ ਦੀ ਰੋਜ਼ 90% ਬੰਦਾ ਉਰੇ ਆਉਂਦਾ ਹੀ ਆਉਂਦਾ। ਰਾਤ ਨੂੰ 12-1 ਵਜੇ ਤੱਕ ਮਾਰਕੀਟ ਆ ਪਿੱਛੇ ਵਾਲੀ ਖੁੱਲੀ ਰਹਿੰਦੀ ਆ, ਚਿਕਨ ਮਾਰਕੀਟ ਆ ਪਿੱਛੇ 12 ਵਜੇ ਤੱਕ ਉਹ ਖੁੱਲੀ ਰਹਿੰਦੀ ਆ। ਜੇ ਆਪਾਂ ਐਂ ਕਹੀਏ ਵੀ ਫਿਰ ਉਰੀ ਮਤਲਬ ਜਮੀ ਸਾਡੇ ਹਿਸਾਬ ਨਾਲ ਤਾਂ ਉਹ ਚੜ੍ਹਦਾ ਜਾਂਦੀ ਹੈ ਜੀ।
ਤੁਸੀਂ ਵੀਡੀਓ 'ਚ ਦੇਖਣਾ ਕਿੰਨੇ ਘੰਟਾ, ਕਿੰਨੇ ਟਾਈਮ ਲਾ ਕੇ ਗਏ ਨੇ ਉਹ?
ਉਹ 15 ਕੁ ਮਿੰਟਾਂ 'ਚ ਸਾਰਾ ਕੁਝ ਕਰ ਗਏ ਜੀ, 14-15 ਮਿੰਟਾਂ 'ਚ।
ਬਾਕੀ ਦੁਕਾਨਾਂ ਦੀ ਕੋਸ਼ਿਸ਼ ਕੀਤੀ ਤੁਸੀਂ?
ਬਾਕੀ ਉਹ ਸਿਰੇ ਤੋਂ ਤੁਰ ਕੇ ਆਏ ਨੇ ਜੀ, ਸਾਰਿਆਂ ਤੇ ਰਾੜ ਪਾ ਕੇ ਦੇਖਿਆ ਉਹਨਾਂ ਨੇ, ਕੈਮਰੇ ਤੋੜ ਕੇ ਦੇਖੇ ਨੇ, ਕੈਮਰਾ ਕਿਸੇ ਮਤਲਬ ਉਹ ਜਿੰਦੇ ਤੋੜ ਕੇ ਦੇਖੇ ਨੇ, ਕਈਆਂ ਦੇ ਜਿੰਦੇ ਟੁੱਟੇ ਨਹੀਂ, ਉਰੇ ਆ ਕੇ ਬਸ ਜਿੰਦਾ ਟੁੱਟ ਗਿਆ, ਉਹ ਛੇਤੀ ਛੇਤੀ ਆਏ। ਮੇਰਾ ਅੰਦਰ ਮਤਲਬ ਮੋਟਰਸਾਈਕਲ ਵੀ ਖੜਾ ਸੀ, ਪਰ ਗੇਟ ਅੰਦਰ ਨੂੰ ਖੁੱਲਿਆ, ਬਾਹਰ ਨੂੰ ਖੁੱਲਿਆ ਨਹੀਂ ਹੈਗਾ ਉਹਨਾਂ ਤੋਂ। ਜੇ ਬਾਹਰ ਨੂੰ ਖੁੱਲਿਆ ਤਾਂ ਮੋਟਰਸਾਈਕਲ ਵੀ ਲੈ ਜਾਂਦੇ, ਅੰਦਰ ਨੂੰ ਹੀ ਖੁੱਲਿਆ ਗੇਟ, ਬਾਹਰ ਨੂੰ ਖੁੱਲਿਆ ਨਹੀਂ ਉਹਨਾਂ ਤੋਂ।
ਫੇਰ ਕਹ ਮੈਂ 2 ਵਜੇ ਗੇੜਾ ਮਾਰ ਦਾਂਗਾ ਨਾ, ਉਦੋਂ ਜਿੰਦੇ ਟੁੱਟੇ ਪਏ ਸੀ। ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਨਾ, ਤੇ ਕਿੰਨੇ ਮੈਂ ਫੋਨ ਕੀਤੇ, ਇਹਨਾਂ ਨੇ ਫੋਨ ਮੇਰਾ ਚੱਕਿਆ ਨਹੀਂ ਹੈਗਾ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਫਿਰ ਆਏ ਉਹ, ਫਿਰ ਸਪਲੈਂਡਰ ਤੇ ਤਿੰਨ ਜਣੇ ਮੂੰਹ ਬੰਨੇ ਹੋਏ ਸੀ। ਇੱਥੋਂ ਆ ਹੋਟਲ ਤੋਂ ਨਾ ਵੀਰੇ, ਇੱਥੋਂ ਐ ਮੋੜ ਕੇ ਤੇ ਫਿਰ ਮੈਂ ਉੱਥੇ ਲਲਕਾਰਾ ਮਾਰਿਆ, ਮੈਂ ਖੜੋ ਮਾੜਾ ਜਿਹਾ। ਫਿਰ ਉਹ ਬਾਈ ਇੱਧਰ ਦੀਆਂ ਭੱਜ ਗਏ ਸਰਕਾਰੀ ਹਸਪਤਾਲ।
ਤੁਸੀਂ ਪੁਲਿਸ ਨੂੰ ਦੱਸਿਆ ਸੀਗਾ?
ਹਾਂ, ਮੁਲਾਜ਼ਮਾਂ ਨੂੰ ਫੋਨ ਕੀਤਾ ਵੀਰੇ।
ਕਿਹੜੇ ਮੁਲਾਜ਼ਮ ਨੂੰ, ਕਿਹਨੂੰ ਕੀਤਾ ਸੀਗਾ?
ਵੀਰੇ, ਹਰਪ੍ਰੀਤ, ਇੱਕ ਮੁੰਡਾ ਹੋਰ ਨੇ, ਕਿਹੜੇ ਇੱਥੇ ਮੁਲਾਜ਼ਮ ਗੇੜਾ ਕੱਢਦੇ ਨੇ ਰਾਤ ਨੂੰ।
ਪੀਸੀਆਰ ਵਾਲੇ? ਫਿਰ ਆਏ ਨਹੀਂ ਹੈਗੇ ਉਹ?
ਪੀਸੀਆਰ ਵਾਲਿਆਂ ਨੂੰ। ਵੀਰੇ, ਆ ਗਏ ਤੀ। ਫਿਰ ਅਸੀਂ ਲੱਭਣ ਦੀ ਕੋਸ਼ਿਸ਼ ਕਰੀ, ਉਹ ਭੱਜ ਗਏ ਤੀ ਵੀਰੇ ਮੋਟਰਸਾਈਕਲ ਲੈ ਕੇ।
ਫਿਰ ਕੀ ਕੀਤਾ ਉਹਨਾਂ ਨੇ?
ਪੀਸੀਆਰ ਵਾਲੇ ਨੇ ਲੱਭਿਆ ਉਹਨਾਂ ਨੂੰ?
ਹਾਂ, ਲੱਭਣ ਦੀ ਕੋਸ਼ਿਸ਼ ਕਰੀ ਵੀਰੇ ਫੁੱਲ, ਮੈਂ ਨਾਲ ਗਿਆਗਾ ਪੀਸੀਆਰ ਵਾਲਿਆਂ ਦੇ।
ਰਾਤ ਨੂੰ ਪੀਸੀਆਰ ਵਾਲੇ ਕਿੰਨੇ ਕੁ ਵਾਰ ਗੇੜਾ ਮਾਰ ਜਾਂਦੇ ਨੇ ਉਰੇ?
ਕਮ ਸੇ ਕਮ ਵੀਰੇ 3-4 ਕਿੱਲੇ ਗੇੜਾ ਤਾਂ ਮਾਰਦੇ ਆ।
ਸੀਸੀਟੀਵੀ ਵੀਡੀਓ 'ਚ ਤਾਂ ਆ ਨਹੀਂ ਰਹੇ ਪੀਸੀਆਰ ਵਾਲੇ ਵੀ ਗੇੜਾ ਮਾਰ ਕੇ ਗਏ ਨੇ।
ਵੀਰੇ, ਇੱਧਰ ਹੀ ਮੋੜ ਦੀ ਆਉਂਦੇ ਹੁੰਦੇ ਨੇ ਨਾ, ਉੱਥੋਂ ਦੇਖੋ ਤੁਸੀਂ ਕੈਮਰੇ ਚ ਆਉਣ।
ਬਹੁਤ ਉਧਰ ਦੀ ਉਧਰ ਮੁੜ ਜਾਂਦੇ ਨੇ।
ਤੁਹਾਡੀ 24 ਘੰਟੇ ਰਾਤ ਦੀ ਪੂਰੀ ਡਿਊਟੀ ਨਹੀਂ ਹੈਗੀ ਜਾਂ ਕਿਵੇਂ ਪੂਰੀ?
ਕਿ ਮੇਰੀ ਵੀਰੇ?
ਪੂਰੀ ਰਾਤ ਦੀ ਨਹੀਂ ਹੈਗੀ ਡਿਊਟੀ?
ਨਹੀਂ, ਰਾਤ ਦੀ ਡਿਊਟੀ ਮੇਰੀ ਹੈਗੀ ਹੈ ਕਿ ਵੀਰੇ ਐਂ ਲਾ ਲਓ ਵੀ 10:30 ਵਜੇ ਸਟਾਰਟ ਹੁੰਦੀ ਹੈਗੀ ਤੇ 4 ਵਜੇ ਖਤਮ ਹੁੰਦੀ ਹੈ।
ਦੁਕਾਨਦਾਰ ਦਾ ਕਹਿਣਾ ਵੀ ਤੁਸੀਂ ਉਹਨੂੰ ਫੋਨ ਕਰਕੇ ਕਿਹਾ ਵੀ ਕੋਈ ਗੱਲ ਨਹੀਂ, ਕੁਝ ਨਹੀਂ ਹੋਇਆ ਹੈਗਾ, ਮੈਂ ਜਿੰਦੇ ਲਾਤੇ, ਜਦ ਕਿ ਦੁਕਾਨਦਾਰ ਦਾ ਕਹਿਣਾ ਉੱਥੇ ਚੋਰੀ ਹੋਈ, ਉਹਨਾਂ ਦਾ ਲੈਪਟਾਪ, ਫੋਨ ਵਗੈਰਾ ਚੱਕੇ ਗਏ ਨੇ।
ਤੁਸੀਂ ਹਾਜ਼ਰ ਨਹੀਂ ਸੀ।
ਵੀਰੇ, ਮੈਂ ਦੁਕਾਨਦਾਰ ਨੂੰ ਕਿੰਨੇ ਫੋਨ ਕੀਤੇ ਨੇ, ਆ ਮੇਰੇ ਕੋਲ ਰਿਕਾਰਡ ਆ ਨਾ ਫੋਨਾਂ ਦਾ, ਉਹਨਾਂ ਨੇ ਆਏ ਨਹੀਂ ਹੈਗੇ। ਫਿਰ ਮੈਂ ਵੀਰੇ ਉਰੋਂ ਗਿਆ ਗਾ, ਐਂ ਲਾ ਲਓ ਵੀ 4:30 ਵਜੇ ਗਿਆ ਮੈਂ। ਪਹਿਲਾਂ ਮੈਂ ਫੋਨ ਕਰਦੀ ਰਿਹਾ ਉਹਨਾਂ ਨੂੰ, ਐਂ ਲਾ ਲਓ ਵੀ ਮੈਂ 2 ਵਜੇ ਲੱਗ ਗਿਆ ਤੇ ਫੋਨ ਕਰਨਾ। 2 ਵਜੇ ਤੋਂ ਮੈਂ ਕਿਹਾ ਵੀ ਆਈ ਬਾਈ, ਆਈ ਆਈ, ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ ਆਪਣਾ, ਕੋਈ ਵੀ ਅਟੈਂਡ ਨਹੀਂ ਕੀਤਾ। 15-20 ਫੋਨ ਕੀਤੇ ਹੋਏ ਨੇ। ਫਿਰ ਮੈਂ ਚੱਲ
ਪੁਲਿਸ ਕਿੰਨੇ ਟਾਈਮ 'ਚ ਆ ਗਈ ਸੀ?
ਪੁਲਿਸ ਵੀਰੇ ਆ ਗਈ ਤੇ ਐਂ ਲਾ ਲਓ ਮੈਂ ਫੋਨ ਕਰਿਆ, 15-20 ਮਿੰਟਾਂ ਦੇ ਵਿੱਚ ਵਿੱਚ ਪੁਲਿਸ ਆ ਗਈ ਤੀ।
ਪਹਿਲਾਂ ਵੀ ਕੋਈ ਵੀ ਰਾਤ ਨੂੰ ਕੋਈ ਵੀ ਪੁਲਿਸ ਵਾਲਾ ਗੇੜਾ ਨਹੀਂ ਮਾਰਦਾ ਹੈਗਾ ਜੀ। ਰਾਤ 1:30-40 ਮਿੰਟ ਦੇ ਕਰੀਬ ਆਪਣੀ ਇੱਥੇ ਸਰਦਾਰ ਮੋਬਾਈਲ ਦੇ ਨਾਂ ਤੇ ਦੁਕਾਨ ਹੈ ਜੀ, ਇਹਦਾ ਜਿੰਦਾ ਪੱਟਿਆ ਗਿਆ, 3-4 ਲੱਖ ਦਾ ਨੁਕਸਾਨ ਹੋਇਆ। ਬਾਕੀ ਸਾਰੀਆਂ ਦੁਕਾਨਾਂ ਦੇ ਜਿੰਦੇ ਟਰਾਈ ਕੀਤੇ ਗਏ ਨੇ ਬਾਈ, ਜਿਹੜਾ ਉਹਨਾਂ ਤੋਂ ਟੁੱਟ ਗਿਆ ਉਹਦੇ ਲੈ ਗਏ, ਪਰ ਪੁਲਿਸ ਉਦੋਂ ਕਿਤੇ ਵੀ ਇੱਥੇ ਕੋਈ ਪੁਲਿਸ ਨਹੀਂ ਹੈਗੀ ਸੀ। ਇੰਨੀ ਮਹਿੰਗੀ ਮਾਰਕੀਟ ਆ ਬਾਈ, ਸਾਰੀਆਂ ਮੋਬਾਈਲਾਂ ਦੀਆਂ ਦੁਕਾਨਾਂ ਨੇ, ਜਦ ਕਿ ਉਰੇ ਇੱਕ ਪੁਲਿਸ ਵਾਲਾ ਜ਼ਰੂਰ ਲਾਉਣਾ ਚਾਹੀਦਾ। ਬੈਂਕ ਵੀ ਇੱਥੇ ਦੇਖ ਲਓ ਤੁਸੀਂ, ਐਕਸਿਸ ਬੈਂਕ, ਵੱਡੀਆਂ ਬੈਂਕਾਂ ਨੇਗੀਆਂ, ਪਰ ਕੋਈ ਵੀ ਵੀਰੇ ਉਰੇ ਇੱਥੇ ਪੁਲਿਸ ਦੀ ਕੋਈ ਵੀ ਰਾਖੀ ਨਹੀਂ ਹੈਗੀ। ਹੁਣ ਸਾਡਾ ਇੱਥੇ ਨੁਕਸਾਨ ਹੋ ਗਿਆ, ਨਾਰਮਲ ਜਮਾ ਵਿਚਾਰਾ ਘਰੋਂ ਮੁੰਡਾ ਹੈਗਾ, ਉਹ ਨਵਾਂ ਕੰਮ ਕੀਤਾ ਸੀਗਾ। ਕਿਰਾਏ ਤੇ ਦੁਕਾਨ ਹੈ ਜੀ, ਜ਼ਿਆਦਾਤਰ ਸਾਡੇ ਮੋਬਾਈਲ ਵਾਲਿਆਂ ਦੇ ਕਿਰਾਏ ਤੇ ਦੁਕਾਨਾਂ ਹੀ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਬਈ ਇਹੀ ਮੰਗ ਆ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਚੋਰਾਂ ਨੇ ਕੀਤਾ ਇਹ ਕੰਮ, ਉਹਨਾਂ ਨੂੰ ਫੜਿਆ ਜਾਵੇ ਤੇ ਸਾਡਾ ਜਿਹੜਾ ਘਾਟਾ ਉਹਨੂੰ ਕਵਰ ਕਰਵਾਇਆ ਜਾਵੇ।
ਚੋਰੀ ਹੋਈ ਹੈ ਜੀ, ਮੁਕੱਦਮਾ ਦਰਜ ਕਰਕੇ ਇਹਨੂੰ ਟਰੇਸ ਕਰਦੇ ਹਾਂ। ਪਹਿਲਾਂ ਵੀ ਸ਼ਹਿਰ ਚੋਰੀਆਂ ਹੋਈਆਂ, ਟਰੇਸ ਕੀਤੀਆਂ ਨੇ ਅਸੀਂ।
ਸਰ, ਮੇਨ ਬੈਂਕ ਨੇ ਉਰੇ, ਸਾਰੇ ਬੈਂਕ ਨੇ, ਪੌਸ਼ ਏਰੀਆ ਗਾ, ਚੋਰ ਇੰਨਾ ਟਾਈਮ ਲਾ ਕੇ ਫਿਰਦੇ ਰਹੇ, ਕੋਈ ਪੀਸੀਆਰ ਵਗੈਰਾ ਦੀ ਡਿਊਟੀ ਲੱਗੀ ਹੁੰਦੀ ਹੈ?
ਪੀਸੀਆਰ ਦੀ ਡਿਊਟੀ ਹੁੰਦੀ ਹੈ ਜੀ ਸ਼ਹਿਰ 'ਚ, ਦੂਜੇ ਪਾਸੇ ਰਾਊਂਡ ਮਾਰਨ ਗਏ ਸੀ। ਬਕਾਇਦਾ ਇਹਨਾਂ ਦੇ ਕੋਲ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ। ਚੌਂਕੀਦਾਰ ਨੇ ਉਹ ਜਾਂਦੇ ਦੇਖ ਲਏ ਨੇ ਤੇ ਚੌਂਕੀਦਾਰ ਦੀ ਅਸੀਂ ਮਦਦ ਲੈਂਦੇ ਹਾਂ ਤੇ ਅੱਗੇ ਫੋਲੋ ਅਪ ਕਰਦੇ ਹਾਂ ਜੀ ਇਹਦਾ।
ਇਹ ਚੌਕੀਦਾਰ ਕਹਿੰਦਾ ਪੀਸੀਆਰ ਨੂੰ ਕਿਹਾ ਸੀਗਾ, ਉਹ ਆਏ ਸੀ, ਉਸ ਤੋਂ ਬਾਅਦ ਕੀ ਆਊਟਪੁੱਟ ਕੀਤੀ ਹੈ ਸਰ, ਕੋਈ ਪਤਾ ਲੱਗਾ?
ਪੀਸੀਆਰ ਆਈ ਸੀਗੀ ਜੀ, ਪੀਸੀਆਰ ਨੂੰ ਨਹੀਂ ਮਿਲੇਗੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਨਫੋਰਮ ਕਰਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਦੇ ਹਾਂ ਜੀ।
ਪੋਲਾ ਪਾਰਕ ਦੇ ਵਿੱਚ ਸ਼ਰੇਆਮ ਸਰ ਦਾਰੂ ਪੀਂਦੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਉਰੇ।
ਜੇ ਕੋਈ ਦਾਰੂ ਪੀਂਦਾ ਜੀ, ਉਹਦੇ ਖਿਲਾਫ ਉਵੇਂ ਦੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਕੀ ਨਾਮ ਹੈ ਜੀ?
ਸਤੀਸ਼ ਕੁਮਾਰ ਜੀ।
ਸਤੀਸ਼ ਕੁਮਾਰ ਜੀ, ਪੋਲਾ ਪਾਰਕ ਕਿਹੋ ਜਿਹਾ ਏਰੀਆ ਹੈਗਾ, ਇੱਥੇ ਚੋਰੀ ਦੀ ਘਟਨਾ ਹੋਈ ਹੈ, ਕੀ ਤੁਹਾਡੇ ਵੀ ਚੋਰੀ?
ਚੋਰੀ ਹੋ ਗਈ ਜੀ ਆਪਣੇ, ਚੋਰੀ ਨਹੀਂ ਮਰੋ ਜਿੰਦੇ ਪੱਟ ਗਏ ਮੇਰੇ, ਸ਼ਟਰ ਵੀ ਪੱਟ ਗਈ ਜੀ।
ਤੁਹਾਡੀ ਦੁਕਾਨ ਤਾਂ ਮੇਨ ਰੋਡ ਤੇ ਹੈ?
ਮੇਨ ਰੋਡ ਤੇ ਦੁਕਾਨ ਜੀ, ਮੇਨ ਰੋਡ ਤੇ ਨਹੀਂ ਡਰ ਹੈਗਾ ਚੋਰਾਂ ਨੂੰ ਜੀ।
ਹਾਂ।
ਤਾਂ ਦੱਸੋ ਕੀ ਕੋਈ ਡਿਊਟੀ ਨਹੀਂ, ਕੋਈ ਨਹੀਂ ਦੇਖਿਆ ਜੀ ਹਾਲੇ ਤੱਕ ਜੀ।
ਕੋਈ ਪੁਲਿਸ ਦੀ ਡਿਊਟੀ ਹੁੰਦੀ ਹੈ ਰਾਤ ਨੂੰ? ਹਾਂਜੀ।
ਕੋਈ ਨਹੀਂ ਆਉਂਦਾ ਜੀ।
ਕੋਈ ਕਦੇ
ਨਹੀਂ, ਕਿਤੇ ਕੋਈ ਨਹੀਂ ਦੇਖਿਆ ਜੀ, ਨਹੀਂ, ਕੋਈ ਨਹੀਂ ਦੇਖਿਆ ਜੀ ਕਿਤੇ।
ਤੁਸੀਂ ਨਹੀਂ ਸਮਝਦੇ ਵੀ ਸ਼ਹਿਰ ਦਾ ਮੇਨ ਏਰੀਆ ਹੈਗਾ, ਥਾਣੇ ਵੀ ਨੇੜੇ ਨੇ ਤੇ ਇੱਥੇ ਚੋਰੀ?
ਇੱਥੇ ਕੋਈ ਉਹ ਨਹੀਂ ਹੈਗਾ ਜੀ, ਕੋਈ ਸੁਣਵਾਈ ਨਹੀਂ ਕਿਸੇ ਦੀ।
ਅੱਛਾ ਜੀ।
ਹਾਂਜੀ।